ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਤਹਿਸੀਲ ਕਰਨਪੁਰ, ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ 42 ਜੀਜੀ ਦੇ ਵਿੱਚ। ਤੇ ਇਸ ਪਿੰਡ ਦਾ ਜਿਹੜਾ ਪੁਰਾਣਾ ਨਾਮ ਸੀ, ਉਹ ਗੁੱਜਰਾਂਵਾਲਾ ਖਾਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਕਿਉਂਕਿ 1947 ਦੀ ਵੰਡ ਤੋਂ ਪਹਿਲਾਂ ਇਹ ਮੁਸਲਮਾਨ ਆਬਾਦੀ ਦਾ ਪਿੰਡ ਸੀ। ਤੇ ਦੋਸਤੋ, ਇੱਥੇ ਤੁਹਾਨੂੰ ਅੱਜ ਪੁਰਾਣੇ ਤਿੰਨ ਦਰਵਾਜ਼ੇ ਦਿਖਾਵਾਂਗੇ। ਬੜੇ ਖੂਬਸੂਰਤ ਦਰਵਾਜ਼ੇ ਨੇ, ਤਕਰੀਬਨ 1960 ਵੇਲੇ ਦੇ ਬਣੇ ਹੋਏ ਨੇ ਤੇ ਪਰਿਵਾਰ ਨੇ ਵਿਰਾਸਤ ਦੇ ਤੌਰ ਤੇ ਹੁਣ ਵੀ ਤਿੰਨੋਂ ਦਰਵਾਜ਼ੇ ਸੰਭਾਲ ਕੇ ਰੱਖੇ ਹੋਏ ਨੇ। ਤੇ ਦੋਸਤੋ, ਤੁਸੀਂ ਇਹ ਦੇਖ ਰਹੇ ਹੋ ਕਿ ਇਹਨਾਂ ਦੀ ਜਿਹੜੀ ਦਰਵਾਜ਼ਿਆਂ ਦੀ ਬਣਾਵਟ ਜਾਂ ਉੱਪਰ ਚੁਬਾਰਿਆਂ ਦੀ ਬਣਾਵਟ, ਉਹ ਸਾਰੀ ਤਕਰੀਬਨ ਪੁਰਾਣੀ ਆ। ਤੇ ਦੋਸਤੋ, ਜਿਹੜੇ ਇਹ ਪਰਿਵਾਰ ਆਏ ਸੀ, ਇਹ ਜਦੋਂ 1947 ਦੀ ਵੰਡ ਹੋਈ ਤਾਂ ਲਹਿੰਦੇ ਪੰਜਾਬ ਤੋਂ ਪਰਿਵਾਰ ਇੱਥੇ ਆ ਕੇ ਵਸੇ ਤੇ ਮੁਸਲਮਾਨ ਪਰਿਵਾਰ ਇੱਥੋਂ ਲਹਿੰਦੇ ਪੰਜਾਬ ਚਲੇ ਗਏ ਸੀ। ਦੋਸਤੋ, ਪਰਿਵਾਰ ਦੱਸਦਾ ਹੈ ਕਿ ਸਰਦਾਰ ਲਾਲ ਸਿੰਘ ਰੋਮਾਣਾ, ਉਹਨਾਂ ਦਾ ਜਿਹੜਾ ਪੁਰਾਣਾ ਪਿੰਡ ਸੀ, ਉਹ ਜ਼ਿਲ੍ਹਾ ਬਹਾਵਲਪੁਰ, ਤਹਿਸੀਲ ਮਿੰਚਨਾਬਾਦ ਦੇ ਨੇੜੇ ਹੈਨੂਵਾਲਾ ਪਿੰਡ ਸੀ। ਤੇ ਦੋਸਤੋ, ਇਹਨੂੰ ਜਿਹੜਾ ਸਟੇਸ਼ਨ ਸੀ, ਉਹ ਸੋਭੇਵਾਲੇ ਦਾ ਲੱਗਦਾ ਸੀ ਤੇ ਮੰਡੀ ਭੋਲੇਵਾਲ ਲੱਗਦੀ ਸੀ। ਉੱਥੋਂ ਆ ਕੇ ਸਰਦਾਰ ਲਾਲ ਸਿੰਘ ਰੋਮਾਣਾ ਜੀ ਨੇ 1941-42 ਦੇ ਵਿੱਚ ਇੱਥੇ ਜ਼ਮੀਨ ਖਰੀਦੀ ਸੀ ਤੇ ਉਹਨਾਂ ਦੇ ਅੱਗੇ ਤਿੰਨ ਪੁੱਤਰ ਸੀ, ਸਰਦਾਰ ਕਰਮਚੰਦ ਸਿੰਘ ਰੋਮਾਣਾ ਜੀ, ਸ਼੍ਰੀ ਚੰਦ ਸਿੰਘ ਰੋਮਾਣਾ ਜੀ ਤੇ ਰਾਮਚੰਦ ਸਿੰਘ ਰੋਮਾਣਾ ਜੀ। ਤੇ ਉਹਨਾਂ ਦੇ ਅੱਗੇ ਤਿੰਨਾਂ ਪਰਿਵਾਰਾਂ ਦੇ ਇਹ ਤਿੰਨੋਂ ਦਰਵਾਜ਼ੇ ਆ ਜਿਹੜੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਬੜੇ ਖੂਬਸੂਰਤ ਤੇ ਬੜਾ ਸੋਹਣਾ ਵਿਊ ਆ, ਅੱਗੇ ਖੁੱਲ੍ਹਾ ਡੁੱਲ੍ਹਾ ਜਿਹੜਾ ਮਾਹੌਲ ਆ ਤੇ ਪੁਰਾਣੇ ਦਰਵਾਜ਼ੇ ਨੇ। ਪਰਿਵਾਰ ਨੇ ਅੱਜ ਵੀ ਵਿਰਾਸਤ ਦੇ ਤੌਰ ਤੇ ਆਪਣੇ ਇਸ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਦੋਸਤੋ, ਇਸ ਦੇ ਉੱਪਰ ਜਿਸ ਤਰ੍ਹਾਂ ਤੁਸੀਂ ਗੁੱਠ ਦੇ ਉੱਪਰ ਚੁਬਾਰਾ ਦੇਖ ਰਹੇ ਹੋ ਤੇ ਤਿੰਨੋਂ ਘਰ ਆ ਜਿਹੜੇ ਤਿੰਨੋਂ ਪਰਿਵਾਰਾਂ ਦੇ ਨੇ। ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਸਾਹਮਣੇ ਪੀਲਾ ਰੰਗ ਦਾ ਜਿਹੜਾ ਦਰਵਾਜ਼ਾ ਹੈ, ਇੱਥੇ ਹਰਜੋਤ ਦਾ ਗੀਤ ਜੱਟ ਜਿਉਣਾ ਮੋੜ, ਉਸ ਗੀਤ ਦੀ ਸ਼ੂਟਿੰਗ ਵੀ ਹੋਈ ਸੀ ਤੇ ਉਹ ਜਿਹੜਾ ਖਾੜਾ ਸੀ, ਉਹ ਸਾਰਾ ਇਹ ਪੀਲੇ ਰੰਗ ਦਾ ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਉੱਥੇ ਫਿਲਮਾਇਆ ਗਿਆ ਸੀ। ਤੇ ਦੋਸਤੋ, ਇਹ ਜਿਹੜਾ ਘਰ ਆ ਪਿੱਛੇ, ਇਹ ਘਰ ਦੀ ਬਣਤਰ ਵੀ ਸਾਰੀ ਪੁਰਾਣੀ ਹੈ। ਜਿਸ ਤਰ੍ਹਾਂ ਤੁਸੀਂ ਛੱਤਾਂ ਦੇਖੀਆਂ, ਛੱਤਾਂ ਵੀ ਸਾਰੀਆਂ ਪੁਰਾਣੀਆਂ ਬਾਲਿਆਂ ਦੀਆਂ ਨੇ ਤੇ ਬੜੀ ਵਧੀਆ ਹਾਲਤ ਦੇ ਵਿੱਚ ਅੱਜ ਵੀ ਇਹ ਮੌਜੂਦ ਨੇ। ਤੁਸੀਂ ਬਾਹਰਲੀ ਸਾਈਡ ਤੋਂ ਦੇਖ ਰਹੇ ਹੋ ਤੇ ਇਹ ਇਸ ਦਾ ਫਰੰਟ ਇੱਥੋਂ ਸਟਾਰਟ ਹੋ ਕੇ ਤੇ ਦੂਸਰੇ ਪਾਸੇ ਤੱਕ ਜਾਂਦਾ ਹੈ। ਇੱਕ ਨੰਬਰ ਦਰਵਾਜ਼ਾ, ਉਸ ਤੋਂ ਬਾਅਦ ਦੂਜਾ ਤੇ ਤੀਜਾ ਹੈ। ਦੋਸਤੋ, ਇਹ ਤਿੰਨੋਂ ਇੱਕੋ ਪਰਿਵਾਰ ਦਾ ਹੀ ਹਿੱਸਾ ਹੈ ਬਜ਼ੁਰਗਾਂ ਦਾ। ਸਰਦਾਰ ਲਾਲ ਸਿੰਘ ਰੋਮਾਣਾ ਜੀ ਦੇ ਪਰਿਵਾਰ ਦੇ ਇਹ ਦਰਵਾਜ਼ੇ ਨੇ। ਇਹ ਦਰਵਾਜ਼ੇ ਦੀ ਬਣਤਰ ਆ ਜਿਹੜੀ, ਇਹ ਥੋੜ੍ਹਾ ਜਿਹਾ ਡਿਜ਼ਾਈਨ ਇਸ ਦਾ ਅਲੱਗ ਆ। ਤੇ ਇੱਥੇ ਉਹ ਜਿਹੜਾ ਹਰਜੋਤ ਦਾ ਖਾੜਾ ਫਿਲਮਾਇਆ ਗਿਆ ਸੀ, ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ, ਉਸ ਦੀ ਸਾਰੀ ਤਕਰੀਬਨ ਸ਼ੂਟਿੰਗ ਅਖਾੜੇ ਦੀ ਇਸੇ ਦਰਵਾਜ਼ੇ ਦੇ ਅੱਗੇ ਹੋਈ ਸੀ। ਤੇ ਦੋਸਤੋ, ਇਹ 42 ਜੀਜੀ, ਤਹਿਸੀਲ ਕਰਨਪੁਰ, ਜ਼ਿਲ੍ਹਾ ਗੰਗਾਨਗਰ ਦਾ ਪਿੰਡ ਆ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਵਿਰਾਸਤੀ ਚੀਜ਼ਾਂ ਦੋਸਤੋ, ਕਿਸੇ ਕਿਸੇ ਪਿੰਡਾਂ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ ਤੇ ਇਹ ਪਰਿਵਾਰ ਵਧਾਈ ਦਾ ਹੱਕਦਾਰ ਆ, ਜਿਨ੍ਹਾਂ ਨੇ ਅੱਜ ਵੀ ਆਪਣੀ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਦੋਸਤੋ, ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਦੋਸਤਾਂ ਦੇ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਹੋਰ ਵੀਡੀਓ ਦੇਖਣ ਦੇ ਲਈ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।